ਅਗਲੀ ਜਿਹੜੀ ਹਰਜੋਤ ਸਿੰਘ ਜੀ ਇੱਕ ਇੰਡੀਅਨ ਠੱਗ ਦੀ ਜਿਹੜੀ ਉਹ ਗੱਲ ਕਰਦੇ ਆ, ਇਹ ਅ, ਜਿਸ ਨੇ ਇਹ ਪਹਿਲਾ ਨਹੀਂ, ਪਤਾ ਨਹੀਂ ਹੋਰ ਇਦਾਂ ਦੇ ਕਿੰਨੇ ਆ ਅ, ਜਿਹੜੇ ਕਿ ਕੰਮ ਕਰ ਰਹੇ ਸੀਗੇ ਸਰਕਾਰ ਦੇ ਲਈ ਤੇ ਨਾਲ ਨਾਲ ਸਰਕਾਰ ਨੂੰ ਚੂਨਾ ਵੀ ਜਿਹੜਾ ਉਹ ਲਾਈ ਜਾ ਰਹੇ ਸੀ। ਨਿਊਯਾਰਕ ਦੀ ਇਹ ਖਬਰ ਆ, ਉਨਤਾਲੀ ਸਾਲਾ ਮੇਹੁਲ ਗੋਸਵਾਮੀ ਅ, ਲੈਥਮ ਦਾ ਜਿਹੜਾ ਉਹ ਰਹਿਣ ਵਾਲਾ, ਉਹ ਕਹਿੰਦੇ ਵੀ ਅ, ਮਾਲਟਾ ਜਿਹੜਾ ਟਾਊਨ ਆ ਉੱਥੇ ਉੱਥੇ ਦੂਜੀ ਜੌਬ ਵੀ ਜਿਹੜੀ ਉਹ ਕਰੀ ਅ, ਜਾ ਰਿਹਾ ਸੀਗਾ ਤੇ ਹੁਣ ਉਸ ਨੂੰ ਗ੍ਰਿਫਤਾਰ ਜਿਹੜਾ ਉਹ ਕਰ ਲਿਆ। ਇਹ ਨਿਊਯਾਰਕ ਸਟੇਟ ਆਫਿਸ ਦੇ ਲਈ IT services ਦਾ ਕੰਮ ਕਰ ਰਿਹਾ ਸੀਗਾ। ਸੋ ਇਹ ਜਿਹੜੇ ਇੰਡੀਅਨ ਠੱਗ ਨੇ, ਅ, ਇਹ ਰਿਮੋਟਲੀ ਉਹਦੇ ਲਈ ਸਰਕਾਰ ਲਈ ਕੰਮ ਕਰ ਰਿਹਾ ਸੀਗਾ ਤੇ ਨਾਲ ਇੱਕ ਹੋਰ ਜੌਬ ਜਿਹੜਾ ਉਹ ਕਹਿੰਦੇ ਕਰੀ ਜਿਹੜਾ ਉਹ ਜਾ ਰਿਹਾ ਸੀਗਾ ਤੇ ਉਹਦੇ ਕਰਕੇ ਅ, ਉਹਦੇ ਤੇ ਹੁਣ ਦੋਸ਼ ਆ ਵੀ ਪੰਜਾਹ ਹਜ਼ਾਰ ਡਾਲਰ ਇਸ ਨੇ ਸਟੀਲ ਕਰ ਲਏ, ਚੋਰੀ ਕਰ ਲਏ ਨਿਊਯਾਰਕ ਸਟੇਟ ਤੋਂ ਤੇ ਹੁਣ ਜਿਹੜਾ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਸੋ ਇਹ ਕਹਿੰਦੇ ਵੀ ਇਹ ਜਿਹੜਾ ਅਰੈਸਟ ਆ, ਇਹ ਜੁਆਇੰਟ ਐਫਰਟ ਸੀਗਾ ਆਫੀਸਰਸ ਜਿਹੜੇ ਸ਼ੈਰਿਫ ਦੇ ਜਿਹੜੇ ਉਹ ਆਫਿਸ ਦੇ ਦੁਆਰਾ ਤੇ New York State Inspector General Office ਆ ਉਹਨਾਂ ਦੇ ਅ, ਜਿਹੜਾ ਉਹ ਦੁਆਰਾ ਸਾਂਝੇ ਤੌਰ ਦੇ ਉੱਤੇ ਇਹ ਸਾਰਾ ਕੁਝ ਕੀਤਾ ਆ। ਸੋ grand larceny in second degree class C felony ਦੇ ਚਾਰਜ ਵਿੱਚ ਇਸ ਨੂੰ ਪੰਦਰਾਂ ਅਕਤੂਬਰ ਬੁੱਧਵਾਰ ਨੂੰ ਅ, ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਮਾਲਟਾ ਟਾਊਨ ਕੋਰਟ ਦੇ ਵਿੱਚ ਇਸ ਨੂੰ ਅਦਾਲਤ ਮੂਹਰੇ ਜੱਜ ਜੇਮਸ ਫੌਚੀ ਦੇ ਮੂਹਰੇ ਪੇਸ਼ ਅ, ਕੀਤਾ ਜਿਹੜਾ ਹੋ ਗਿਆ ਸੀਗਾ। ਉਦਾਂ ਉਸ ਨੂੰ ਰਿਲੀਜ਼ ਜਿਹੜਾ ਉਹ ਕੀਤਾ ਗਿਆ ਆ ਤੇ ਚਾਰਜ ਕਹਿੰਦੇ ਵੀ ਕੰਸੀਡਰਡ ਨਹੀਂ ਹੈਗਾ ਕੁਆਲੀਫਾਈਂਗ ਅਫੈਂਸ ਬੇਲ ਦੇ ਅ, ਜਿਹੜੇ ਉਹ ਅ, ਲਈ। ਸੋ ਹੁਣ ਇਹ ਆ ਵੀ ਇਦਾਂ ਦੇ ਹੋਰ ਪਤਾ ਨਹੀਂ ਮੇਹੁਲ ਗੋਸਵਾਮੀ ਵਰਗੇ ਕਿੰਨੇ ਕੁ ਅ, ਜਿਹੜੇ ਉਹ ਤੁਰੇ ਫਿਰਦੇ ਆ। ਸੋ ਇੱਕ ਪਾਸੇ ਤਾਂ ਇਹ ਪ੍ਰੋਜੈਕਟ ਕੋਆਰਡੀਨੇਟਰ ਬਣਿਆ ਸੀਗਾ ਸਟੇਟ ਨਿਊਯਾਰਕ ਸਟੇਟ ਦੇ ਲਈ ਤੇ ਦੂਜੇ ਪਾਸੇ ਜਿਹੜਾ ਹੈ ਇੱਕ ਹੋਰ ਕੰਮ ਜਿਹੜਾ ਨਾਲ ਦੇ ਨਾਲ ਅ, ਕਰ ਰਿਹਾ ਸੀਗਾ ਤੇ ਇਹ ਹੁਣ ਕਹਿੰਦੇ ਵੀ ਅ, ਦੋ ਫੁੱਲ ਟਾਈਮ ਜੌਬਸ ਕਨਕਰੈਂਟਲੀ ਇਹ ਹੋਲਡ ਕਰ ਰਿਹਾ ਸੀ, ਜੋ ਕਿ ਗੈਰ ਕਾਨੂੰਨੀ ਆ, ਤੇ ਕਹਿੰਦੇ ਵੀ ਨਾਲੇ ਪੰਜਾਹ ਹਜ਼ਾਰ ਡਾਲਰ ਚੋਰੀ ਕਰ ਲਿਆ ਇਹਨੇ ਸਟੇਟ ਦੇ ਜਿਹੜੇ ਉਹ ਫੰਡਸ ਦੇ ਵਿੱਚੋਂ। ਸੋ ਹੁਣ ਇਸ ਕਰਕੇ ਜਿਹੜਾ ਆ ਇਸ ਨੂੰ ਗ੍ਰਿਫਤਾਰ ਕਰ ਲਿਆ ਜਿਹੜਾ ਉਹ ਗਿਆ ਸੀਗਾ ਜੀ।
ਜੀ।
ਅਗਲੀ ਜਿਹੜੀ ਹਰਜੋਤ ਸਿੰਘ ਜੀ ਇੱਕ ਇੰਡੀਅਨ ਠੱਗ ਦੀ ਜਿਹੜੀ ਉਹ ਗੱਲ ਕਰਦੇ ਆ, ਇਹ ਅ, ਜਿਸ ਨੇ ਇਹ ਪਹਿਲਾ ਨਹੀਂ, ਪਤਾ ਨਹੀਂ ਹੋਰ ਇਦਾਂ ਦੇ ਕਿੰਨੇ ਆ ਅ, ਜਿਹੜੇ ਕਿ ਕੰਮ ਕਰ ਰਹੇ ਸੀਗੇ ਸਰਕਾਰ ਦੇ ਲਈ ਤੇ ਨਾਲ ਨਾਲ ਸਰਕਾਰ ਨੂੰ ਚੂਨਾ ਵੀ ਜਿਹੜਾ ਉਹ ਲਾਈ ਜਾ ਰਹੇ ਸੀ। ਨਿਊਯਾਰਕ ਦੀ ਇਹ ਖਬਰ ਆ, ਉਨਤਾਲੀ ਸਾਲਾ ਮੇਹੁਲ ਗੋਸਵਾਮੀ ਅ, ਲੈਥਮ ਦਾ ਜਿਹੜਾ ਉਹ ਰਹਿਣ ਵਾਲਾ, ਉਹ ਕਹਿੰਦੇ ਵੀ ਅ, ਮਾਲਟਾ ਜਿਹੜਾ ਟਾਊਨ ਆ ਉੱਥੇ ਉੱਥੇ ਦੂਜੀ ਜੌਬ ਵੀ ਜਿਹੜੀ ਉਹ ਕਰੀ ਅ, ਜਾ ਰਿਹਾ ਸੀਗਾ ਤੇ ਹੁਣ ਉਸ ਨੂੰ ਗ੍ਰਿਫਤਾਰ ਜਿਹੜਾ ਉਹ ਕਰ ਲਿਆ। ਇਹ ਨਿਊਯਾਰਕ ਸਟੇਟ ਆਫਿਸ ਦੇ ਲਈ IT services ਦਾ ਕੰਮ ਕਰ ਰਿਹਾ ਸੀਗਾ। ਸੋ ਇਹ ਜਿਹੜੇ ਇੰਡੀਅਨ ਠੱਗ ਨੇ, ਅ, ਇਹ ਰਿਮੋਟਲੀ ਉਹਦੇ ਲਈ ਸਰਕਾਰ ਲਈ ਕੰਮ ਕਰ ਰਿਹਾ ਸੀਗਾ ਤੇ ਨਾਲ ਇੱਕ ਹੋਰ ਜੌਬ ਜਿਹੜਾ ਉਹ ਕਹਿੰਦੇ ਕਰੀ ਜਿਹੜਾ ਉਹ ਜਾ ਰਿਹਾ ਸੀਗਾ ਤੇ ਉਹਦੇ ਕਰਕੇ ਅ, ਉਹਦੇ ਤੇ ਹੁਣ ਦੋਸ਼ ਆ ਵੀ ਪੰਜਾਹ ਹਜ਼ਾਰ ਡਾਲਰ ਇਸ ਨੇ ਸਟੀਲ ਕਰ ਲਏ, ਚੋਰੀ ਕਰ ਲਏ ਨਿਊਯਾਰਕ ਸਟੇਟ ਤੋਂ ਤੇ ਹੁਣ ਜਿਹੜਾ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਸੋ ਇਹ ਕਹਿੰਦੇ ਵੀ ਇਹ ਜਿਹੜਾ ਅਰੈਸਟ ਆ, ਇਹ ਜੁਆਇੰਟ ਐਫਰਟ ਸੀਗਾ ਆਫੀਸਰਸ ਜਿਹੜੇ ਸ਼ੈਰਿਫ ਦੇ ਜਿਹੜੇ ਉਹ ਆਫਿਸ ਦੇ ਦੁਆਰਾ ਤੇ New York State Inspector General Office ਆ ਉਹਨਾਂ ਦੇ ਅ, ਜਿਹੜਾ ਉਹ ਦੁਆਰਾ ਸਾਂਝੇ ਤੌਰ ਦੇ ਉੱਤੇ ਇਹ ਸਾਰਾ ਕੁਝ ਕੀਤਾ ਆ। ਸੋ grand larceny in second degree class C felony ਦੇ ਚਾਰਜ ਵਿੱਚ ਇਸ ਨੂੰ ਪੰਦਰਾਂ ਅਕਤੂਬਰ ਬੁੱਧਵਾਰ ਨੂੰ ਅ, ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਮਾਲਟਾ ਟਾਊਨ ਕੋਰਟ ਦੇ ਵਿੱਚ ਇਸ ਨੂੰ ਅਦਾਲਤ ਮੂਹਰੇ ਜੱਜ ਜੇਮਸ ਫੌਚੀ ਦੇ ਮੂਹਰੇ ਪੇਸ਼ ਅ, ਕੀਤਾ ਜਿਹੜਾ ਹੋ ਗਿਆ ਸੀਗਾ। ਉਦਾਂ ਉਸ ਨੂੰ ਰਿਲੀਜ਼ ਜਿਹੜਾ ਉਹ ਕੀਤਾ ਗਿਆ ਆ ਤੇ ਚਾਰਜ ਕਹਿੰਦੇ ਵੀ ਕੰਸੀਡਰਡ ਨਹੀਂ ਹੈਗਾ ਕੁਆਲੀਫਾਈਂਗ ਅਫੈਂਸ ਬੇਲ ਦੇ ਅ, ਜਿਹੜੇ ਉਹ ਅ, ਲਈ। ਸੋ ਹੁਣ ਇਹ ਆ ਵੀ ਇਦਾਂ ਦੇ ਹੋਰ ਪਤਾ ਨਹੀਂ ਮੇਹੁਲ ਗੋਸਵਾਮੀ ਵਰਗੇ ਕਿੰਨੇ ਕੁ ਅ, ਜਿਹੜੇ ਉਹ ਤੁਰੇ ਫਿਰਦੇ ਆ। ਸੋ ਇੱਕ ਪਾਸੇ ਤਾਂ ਇਹ ਪ੍ਰੋਜੈਕਟ ਕੋਆਰਡੀਨੇਟਰ ਬਣਿਆ ਸੀਗਾ ਸਟੇਟ ਨਿਊਯਾਰਕ ਸਟੇਟ ਦੇ ਲਈ ਤੇ ਦੂਜੇ ਪਾਸੇ ਜਿਹੜਾ ਹੈ ਇੱਕ ਹੋਰ ਕੰਮ ਜਿਹੜਾ ਨਾਲ ਦੇ ਨਾਲ ਅ, ਕਰ ਰਿਹਾ ਸੀਗਾ ਤੇ ਇਹ ਹੁਣ ਕਹਿੰਦੇ ਵੀ ਅ, ਦੋ ਫੁੱਲ ਟਾਈਮ ਜੌਬਸ ਕਨਕਰੈਂਟਲੀ ਇਹ ਹੋਲਡ ਕਰ ਰਿਹਾ ਸੀ, ਜੋ ਕਿ ਗੈਰ ਕਾਨੂੰਨੀ ਆ, ਤੇ ਕਹਿੰਦੇ ਵੀ ਨਾਲੇ ਪੰਜਾਹ ਹਜ਼ਾਰ ਡਾਲਰ ਚੋਰੀ ਕਰ ਲਿਆ ਇਹਨੇ ਸਟੇਟ ਦੇ ਜਿਹੜੇ ਉਹ ਫੰਡਸ ਦੇ ਵਿੱਚੋਂ। ਸੋ ਹੁਣ ਇਸ ਕਰਕੇ ਜਿਹੜਾ ਆ ਇਸ ਨੂੰ ਗ੍ਰਿਫਤਾਰ ਕਰ ਲਿਆ ਜਿਹੜਾ ਉਹ ਗਿਆ ਸੀਗਾ ਜੀ।
ਜੀ।